ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ। ਮੈਂ Iqbal Brar Fauji ਆਪਣੇ ਸਾਰੇ ਚੈਨਲ ਦੇਖਣ ਵਾਲੇ ਵੀਰਾਂ ਦਾ ਸਵਾਗਤ ਕਰਦਾ। ਦੋਸਤੋ, ਰਾਤ ਜਿਹੜੀ ਝੋਟੀ ਦਾ ਸ਼ਾਟ ਪਾਇਆ ਸੀ, ਰਾਤ ਜਲਦਬਾਜ਼ੀ 'ਚ ਪਾਏ ਸੀ ਸ਼ਾਟ, ਹਨੇਰਾ ਹੋ ਗਿਆ ਸੀ। ਝੋਟੀ ਦੀ ਲੰਬਾਈ ਲੰਬੂਈ ਬਹੁਤ ਚੰਗੀ ਹੈ ਤੇ ਝੋਟੀ ਤਿਆਰ ਵੀ ਹੁੰਦੀ ਹੈ ਜੇ ਪੰਜਾਂ ਛੇਆਂ ਦਿਨਾਂ ਦੀ ਕੱਟੀ ਹੈ ਝੋਟੀ। ਤੇ ਝੋਟੀ ਦੀ ਪਿੱਠ ਪੁੜਾ ਵੀ ਬਹੁਤ ਸੋਹਣਾ ਹੈ। ਥਣ ਲੇਵਾ ਵੇਖ ਲਓ ਪਿੱਛੋਂ, ਬਹੁਤ ਸੋਹਣੀ ਝੋਟੀ ਤਿਆਰ ਹੁੰਦੀ ਹੋਈ ਆਉਂਦੀ ਹੈ। ਪੰਜਾਂ ਦਿਨਾਂ ਦੀ ਕੱਚੀ ਹੈ ਝੋਟੀ ਹੈ ਜੀ ਤੇ ਦੂਜੇ ਸੂਏ ਸੂਣ ਵਾਲੀ ਹੈ। ਬਾਕੀ ਦੀ ਡਿਟੇਲ ਤਾਂ ਮਾਲਕ ਤੋਂ ਲਵਾਂਗੇ। ਤੇ ਮੀਂਹ ਦਾ ਕਰਕੇ, ਸੂਣ ਵਾਲੀ ਮੱਝ ਕਰਕੇ ਨਵਾਈ ਅੱਜ ਵੀ ਨਹੀਂ, ਮੈਂ ਇਕੱਲਾ ਤੇਲ ਤੂਲ ਹੀ ਲਾਇਆ, ਜਿਵੇਂ ਖੜੀ ਆ ਉਵੇਂ ਵੀਡੀਓ ਬਣਾਉਣ ਲੱਗ ਗਏ। ਤੇ ਝੋਟੀ ਤੁਹਾਨੂੰ ਮੈਂ ਲੇਵਾ ਵਿਖਾਉਣਾ ਝੋਟੀ ਦਾ, ਬਹੁਤ ਹੀ ਚੰਗੀ ਝੋਟੀ ਹੈ, ਜਮਾਂ ਮਤਲਬ ਬਰੀਕ ਚਮੜੀ ਦੀ ਹੈ, ਬਿਲਕੁਲ ਚਮੜੀ ਕਾਗਜ਼ ਵਰਗੀ ਪਤਲੀ ਹੈ। ਆਹ ਦੇਖ ਸਕਦੇ ਹੋ। ਬਾਕੀ ਦੀ ਜਾਣਕਾਰੀ ਆਪਾਂ ਮਾਲਕ ਤੋਂ ਲਵਾਂਗੇ। ਆ ਜਾ ਵੀ ਲਵਲੀ। ਸਤਿ ਸ੍ਰੀ ਅਕਾਲ ਬੇਟਾ।
ਸਤਿ ਸ੍ਰੀ ਅਕਾਲ ਜੀ।
ਬੇਟਾ, ਨਾਂ ਕੀ ਹੈ?
ਨਾਮ ਆਪਣਾ ਲਵਲੀ ਜੀ।
ਪਿੰਡ?
ਪਿੰਡ ਵਾੜਾ ਕਿਸ਼ਨਪੁਰਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਮੋਬਾਇ- ਨੇੜੇ ਪਿੰਡ?
ਨੇੜੇ ਪਿੰਡ ਮੱਲਣ, ਮੜਾ, ਖੱਚੜ, ਕੌਣੀ, ਦੋਦਾ।
ਤੇ ਆਪਣਾ
ਮੋਬਾਈਲ ਨੰਬਰ ਬਾਹਠ ਅੱਠ ਸੈਂਤੀ ਸੱਤਰ ਤਿੰਨ ਅਠੱਤੀ।
ਬਾਹਠ ਅੱਠ ਸੌ ਸੈਂਤੀ ਸੱਤਰ ਤਿੰਨ ਸੌ ਅਠੱਤੀ।
ਸੱਤਰ ਤਿੰਨ ਸੌ ਅਠੱਤੀ ਹਾਂ।
ਦੋਸਤੋ, ਮੋਬਾਈਲ ਨੰਬਰ ਉੱਤੇ ਚੱਲਦਾ ਰਹੂਗਾ। ਝੋਟੀ ਬੇਟਾ ਕਿਹੜੇ ਸੂਏ ਸੂਣ ਵਾਲੀ ਹੈ?
ਇਹ ਦੂਜੇ ਸੂਏ ਸੂ ਰਹੀ ਹੈ।
ਪਹਿਲੇ ਸੂਏ ਦੁੱਧ ਕਿੰਨਾ ਦਿੱਤਾ ਇਹਨੇ?
ਪਹਿਲੇ ਸੂਏ ਨੇ ਤੇਰਾਂ ਲੀਟਰ ਦੁੱਧ ਦਿੱਤਾ।
ਦੋਸਤੋ, ਪਹਿਲੇ ਸੂਏ ਤੇਰਾਂ ਲੀਟਰ ਝੋਟੀ ਨੇ ਦੁੱਧ ਦਿੱਤਾ ਹੈ ਤੇ ਲੰਬਾਈ ਲੰਬੂਈ ਝੋਟੀ ਦੀ ਬਹੁਤ ਹੈ, ਚਮੜੀ ਬਿਲਕੁਲ ਕਾਗਜ਼ ਵਰਗੀ ਹੈ, ਲੰਬਾਈ ਬਹੁਤ ਹੈ ਝੋਟੀ ਦੀ ਤੇ ਸਿੰਗਾਂ ਸੁੰਗਾਂ ਦੀ ਬੜੀ ਸੋਹਣੀ ਹੈ,
ਲੰਬੀ ਵੱਡੀ, ਸ਼ੌਕੀਨ ਬਹੁਤ ਆ। ਸ਼ੌਕੀਨ ਝੋਟੀ ਦੀ ਪਿੱਠ ਪੁੱਠ ਬਹੁਤ ਚੰਗੀ।
ਬਹੁਤ ਹੈ ਝੋਟੀ। ਤੇ ਥਣ ਲੇਵਾ ਤੁਹਾਨੂੰ ਵਿਖਾਤਾ ਹੈ, ਬਹੁਤ ਸੋਹਣਾ ਥਣ ਲੇਵਾ ਲੱਗਿਆ। ਝੋਟੀ ਥੋੜੀ ਜਿਹੀ ਡਰਦੀ ਹੈ ਤੇ ਪਿੱਛੋਂ ਪਿੱਛੋਂ ਤਾਂ ਕਰਮਾਂ ਵਾਲੀ ਪੰਜ, ਮੈਨੂੰ ਬੇਟੇ ਨੇ ਰਾਤ ਵੀ ਦੱਸਤਾ ਸੀ ਛੋਟ ਚ, ਕਰਮਾਂ ਵਾਲੀ ਪਿੱਛੋਂ ਤਾਂ ਐ ਸੂਣਾ ਲਾਈ ਫਿਰਦੀ ਲੇਵਾ ਤੇ ਪਤਲੀ ਸੂ ਦੀ ਹੈ। ਪਤਲੀ ਸੂ ਦਾ ਪਸ਼ੂ ਹਮੇਸ਼ਾ ਹੀ ਦੁੱਧ ਵੱਧ ਕੱਢਦਾ ਹੁੰਦਾ ਹੈ। ਬੇਟਾ ਲਵਲੀ,
ਹਾਂਜੀ ਹਾਂਜੀ।
ਇਹ ਐਤਕੀ ਕਿੰਨਾ ਦੁੱਧ ਦੀ ਉਮੀਦ ਆ ਪਾ ਦੂਗੀ?
ਐਤਕੀ ਇਹਨੂੰ ਸੋਲਾਂ ਤੋਂ ਸਤਾਰਾਂ ਲੀਟਰ ਦੁੱਧ ਦੇਣਾ ਚਾਹੀਦਾ।
ਸੋ ਐਡੀ ਮੱਝ ਨੂੰ ਸੋਲਾਂ ਤੋਂ ਸਤਾਰਾਂ ਲੀਟਰ ਦੁੱਧ ਕੁਛ ਵੀ ਨਹੀਂ, ਬਾਕੀ ਦੁੱਧ ਦੋਸਤੋ ਸੇਵਾ ਦਾ ਹੁੰਦਾ, ਤੁਹਾਡੀ ਸੇਵਾ ਨੇ ਦੁੱਧ ਲੈਣਾ। ਇਹਨੇ ਪਹਿਲੇ ਸੂਏ ਤੇਰਾਂ ਕਿਲੋ ਦੁੱਧ ਦਿੱਤਾ, ਪੂਰੀ ਇਨਕੁਆਰੀ ਕਰਕੇ ਲਈ ਹੁੰਦੇ ਪਸ਼ੂ। ਤੇ ਹੁਣ ਦੂਜੇ ਸੂਏ ਤੁਸੀਂ ਵੇਖਣਾ ਵੀ ਇਹਨੇ ਤੁਸੀਂ ਕਿੰਨਾ ਦੁੱਧ ਚੋਣਾ। ਤੁਸੀਂ ਇਹਨੇ ਤੇਰਾਂ ਕਿਲੋ ਦਿੱਤਾ, ਤੁਸੀਂ ਇਹ ਤੋਂ ਤੇਰਾਂ ਚ ਹੋਣੇ ਹੋ ਕਿ ਸੋਲਾਂ ਚ ਹੋਣੇ ਹੋ ਕਿ ਸਤਾਰਾਂ ਚ ਹੋਣੇ ਹੋ।
ਦੁੱਧ ਤਾਂ ਆਪਣੀ ਸੇਵਾ ਦਾ ਹੈ।
ਇਹ ਤੁਹਾਡੀ ਇਹ ਦੁੱਧ ਆਪਦੀ ਸੇਵਾ ਦਾ ਹੁੰਦਾ।
ਜਿੰਨਾ ਬੰਦਾ ਸਾਂਭੇ।
ਇਹ ਤਾਂ ਥੋਕ ਦੇ ਵਿੱਚ ਬੱਝੀਆਂ ਮੱਝਾਂ, ਥੋਕ ਦੇ ਵਿੱਚ ਆ ਵੇਖ ਲਓ ਸਾਰੇ ਪਸ਼ੂ ਖੜੇ, ਅੱਗੇ ਵੀ ਤੁਹਾਨੂੰ ਵੀਡੀਓ ਬਣਾਈ ਹੈ, ਦਿਖਾਈ ਹੈ। ਪਸ਼ੂ ਵਪਾਰ ਲਾਈਨ ਦੇ ਵਿੱਚ ਹੈ ਤੇ ਬੇਟੇ ਨੇ ਰੇਟ ਵਾਲਾ ਇੱਕ ਇਸ਼ੂ ਜ਼ਰੂਰ ਕਰਤਾ ਖੜਾ। ਮੈਂ ਬਿਨਾਂ ਰੇਟ ਤੋਂ ਵੀਡੀਓ ਨਹੀਂ ਬਣਾਉਂਦਾ ਹੁੰਦਾ, ਪਰ ਇਹ ਵਪਾਰ ਲਾਈਨ ਦਾ ਕੰਮ ਹੈ। ਸਾਡੇ ਪਿੰਡ ਦੀ ਕੁਝ ਕਹਿਣਾ ਤਾਂ ਨਹੀਂ, ਇਹਦਾ ਹੌਂਕਾ ਜਿਹਾ ਖਿੱਚ ਜਾਂਦੇ ਆ। ਬੇਟਾ ਕਹਿੰਦਾ ਵੀ ਆਪਾਂ ਅੰਕਲ ਜੀ ਵੀ ਇਹਦਾ ਰੇਟ ਨਹੀਂ ਦੱਸਣਾ ਕਿਸੇ ਪਸ਼ੂ ਦਾ। ਹੁਣ ਰੇਟ ਦੱਸੇ ਆ, ਮੁੜ ਕੇ ਪਸ਼ੂ ਜਦੋਂ ਰੇਟ ਦੱਸ ਦਿੰਦਾ ਬੰਦਾ, ਪਸ਼ੂ ਦੁਬਾਰਾ ਲੈਣ ਜਾਂਦਾ ਤੇ ਅਗਲਾ ਕਹਿੰਦਾ ਵੀ ਤੂੰ ਤਾਂ ਆਪਦੀ ਦਾ ਇੰਨੇ ਮੰਗਦਾ ਤੇ ਹੁਣ ਤੂੰ ਮਤਲਬ ਵੀ ਪਸ਼ੂ ਆਪਦੇ ਪਸ਼ੂ ਤੇ ਵੇਂਦਾ ਨਹੀਂ ਤੂੰ ਵੀ ਕਿੰਨੇ ਮੰਗੀ ਜਾਂਦਾ।
ਕੋਈ ਪਸ਼ੂ ਦੇਣਾ ਨਹੀਂ ਆ।
ਤੇ ਇਸੇ ਕਰਕੇ ਪਸ਼ੂ ਲੈਣਾ ਔਖਾ ਹੋ ਜਾਂਦਾ ਬੰਦੇ ਨੂੰ। ਵਪਾਰ ਲਾਈਨ ਦੇ ਵਿੱਚ ਰੇਟ ਕਈ ਵਾਰ ਬੰਦੇ ਨੇ ਗਾਂਹ ਵਪਾਰ ਲਾਈਨ ਦੇ ਵਿੱਚ ਵੇਚਣ ਵਾਲੇ ਨੇ ਵੀ ਲੈਣਾ ਹੁੰਦਾ ਪਸ਼ੂ, ਤੇ ਫਿਰ ਥੋੜ੍ਹਾ ਬਹੁਤਾ ਉੱਲਾ ਉਹਨੇ ਵੀ ਰੱਖਣਾ ਹੁੰਦਾ, ਕਿਉਂਕਿ ਪਸ਼ੂ ਹਰੇਕ ਬੰਦਾ ਅੱਜ ਕੱਲ੍ਹ ਕਮਾਈ ਨੂੰ ਫਿਰਦਾ। ਤੇ ਝੋਟੀ ਕਿਵੇਂ ਲੱਗੀ ਤੁਹਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਤੇ ਮੇਰੇ ਫੇਸਬੁੱਕ ਪੇਜ ਨੂੰ ਤੇ ਇੰਸਟਾਗ੍ਰਾਮ ਨੂੰ ਫਾਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਇੱਕ ਸ਼ੇਅਰ ਨਾਲ ਸਾਰੇ ਭਰਾਵਾਂ ਤੱਕ ਵੀਡੀਓ ਪਹੁੰਚ ਜਾਂਦੀ ਹੈ। ਤੁਹਾਡੇ ਸ਼ੇਅਰ ਨੇ ਹਰੇਕ ਘਰ ਤੱਕ ਵੀਡੀਓ ਪਹੁੰਚਾਉਣੀ ਹੁੰਦੀ ਹੈ। ਇੰਨੇ ਨਾਲ ਪਸ਼ੂ ਮਿਲ ਜਾਂਦਾ ਪਸ਼ੂ ਲੈਣ ਵਾਲੇ ਨੂੰ। ਕਿਵੇਂ ਲੱਗੀ ਝੋਟੀ, ਵੀਡੀਓ ਨੂੰ ਸ਼ੇਅਰ ਸ਼ੇਅਰ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਧੰਨਵਾਦ ਜੀ।